ਸਵੇਰ ਦਾ ਸੂਰਜ ਹਾਲੇ ਚੜ੍ਹਿਆ ਨਹੀਂ ਸੀ। ਸ਼ਮਸ਼ਾਨ ਘਾਟ ਦੇ ਵਿਹੜੇ ਵਿੱਚ ਸੁੰਨਸਾਨ ਪੱਸਰੀ ਪਈ ਸੀ। ਸ਼ਮਸ਼ਾਨ ਘਾਟ ਦੀ ਨਿੱਕੀ ਜਿਹੀ ਚਾਰ ਦੀਵਾਰੀ ਨੂੰ ਟੱਪ ਕੇ ਯੋਧਿਆਂ ਦਾ ਟੋਲਾ ਅੰਦਰ ਪਹੁੰਚ ਗਿਆ, ਕਿਉਂਕਿ ਸ਼ਮਸ਼ਾਨ ਘਾਟ ਦੇ ਗਰਿੱਲ-ਨੁਮਾ ਗੇਟ ਨੂੰ ਝੋਟੇ ਦੇ ਸਿਰ ਜਿੱਡਾ ਜਿੰਦਰਾ ਲਮਕ ਰਿਹਾ ਸੀ। "ਯਾਰ ਮਲਕੀਤ, ਸਿਵਿਆਂ ਨੂੰ ਜਿੰਦਾ ਕਿਉਂ ਮਾਰਿਆ ਇਹਨਾਂ ਨੇ?" ਸੁਖਪਾਲ ਨੇ ਮਸ਼ਕਰੀ ਕੀਤੀ। "ਭੂਤਾਂ ਤੋਂ ਡਰਦੇ ਹੋਣੇ ਆ ਬਠਿੰਡੇ ਆਲੇ, ਬਈ ਕਿਧਰੇ ਕਿਸੇ ਗਲੀ ਮੁਹੱਲੇ ਵਿੱਚ ਨਾ ਵੜ ਜਾਣ।" ਮਲਕੀਤ ਨੇ ਚੱਕਵੀਂ ਧਰ ਦਿੱਤੀ। "ਓਏ ਕਾਹਨੂੰ ਮੁੰਡਿਓ, ਜਿੰਦਾ ਤਾਂ ਭੂਤਾਂ ਨੇ ਲਗਵਾਇਆ ਹੋਣਾ, ਬਈ ਕਿਧਰੇ ਵਿਗੜੇ ਮਨੁੱਖ ਨਾ ਵੜ ਜਾਣ, ਐਵੇਂ ਸ਼ਾਂਤੀ ਭੰਗ ਹੋਊਗੀ।" ਗੰਗਾ ਜੀ ਦੀ ਗੱਲ ਰਮਜ਼ੀ ਸੀ, ਪਰ ਮੁੰਡੇ ਫਿਰ ਵੀ ਹੱਸ ਪਏ। "ਸਾਰਿਆਂ ਤੋਂ ਵੱਡਾ ਭੂਤ ਤਾਂ ਮਨੁੱਖ ਐ, ਜਿਹਨੇ ਧਰਤੀ ਨੂੰ ਅੱਗ 'ਤੇ ਲਿਆ ਧਰਿਆ। ਵਿਚਾਰੀਆਂ ਕਿੱਕਰਾਂ ਈ ਬਚੀਆਂ ਮਾੜੀਆਂ-ਮੋਟੀਆਂ, ਬਾਕੀ ਸਭ ਕੁਝ ਖਾ ਗਿਆ।" ਮਲਕੀਤ ਘਟ ਰਹੇ ਦਰੱਖਤਾਂ ਦੀ ਗਿਣਤੀ ਤੋਂ ਚਿੰਤਤ ਸੀ। "ਆਪੇ ਮਰਨਗੇ ਮੇਰੇ ਸਾਲੇ ਦੇ, ਜਦੋਂ ਸਾਹ ਨਾ ਆਇਆ। ਪਾਣੀ ਅਗਲਿਆਂ ਨੇ ਖੋਹ ਲੈ ਜਾਣਾ, ਦਰੱਖਤ ਇਹਨਾਂ ਪੁੱਟ ਸੁੱਟਣੇ ਆ, ਬਾਕੀ ਬਚਣੀ ਆ ਸਵਾਹ ਸੱਤਾਂ ਚੂਲ੍ਹਿਆਂ ਦੀ।" ਬਚਿੱਤਰ ਨੇ ਹਾਮੀ ਭਰੀ। "ਸੱਤਾਂ ਚੂਲ੍ਹਿਆਂ ਦੇ ਨਾਲੋਂ-ਨਾਲ ਆਪਣੀ ਵੀ ਸਵਾਹ ਈ ਪੈਣੀ ਆ ਪੱਲੇ ਮਿੱਤਰੋ।" ਸੁਖਪਾਲ ਨੇ ਭਵਿੱਖ ਦੀ ਗੱਲ ਕੀਤੀ। "ਆਪਣੀ ਤਾਂ ਸਵਾਹ ਵੀ ਨਹੀਂ ਮਿਲਣੀ, ਪਰ ਕੋਈ ਫਿਕਰ ਨਹੀਂ ਜੇ ਲੋਕ ਜਾਗ ਪੈਣ ਆਪਦੇ ਹੱਕਾਂ ਖਾਤਰ।" ਗੰਗਾ ਜੀ ਨੇ ਵੀ ਗੱਲਬਾਤ ਵਿੱਚ ਹਿੱਸਾ ਪਾਇਆ। "ਬਾਈ ਜੀ, ਆਉਂਦਾ ਲੱਗਦਾ ਪ੍ਰੇਤ, ਚਿੱਟੇ ਲੀੜੇ ਪਾਈ।" ਘੁਸਮੁਸੀ ਸਵੇਰ ਦੇ ਚਾਨਣ ਵਿੱਚ ਮਲਕੀਤ ਨੂੰ ਕੁਝ ਬੰਦੇ ਤੁਰੇ ਆਉਂਦੇ ਦਿਖਾਈ ਦਿੱਤੇ। "ਹਾਂ, ਆਉਂਦੇ ਤਾਂ ਹੈਗੇ ਆ, ਪਰ ਧਿਆਨ ਨਾਲ, ਆਮ ਆਦਮੀ ਨਾ ਨੁਕਸਾਨਿਆ ਜਾਵੇ।" ਗੰਗਾ ਜੀ ਨੇ ਮੁੰਡਿਆਂ ਨੂੰ ਸਮਝਾਇਆ।